ਭਗਵੰਤ ਹੋਏ ਫੇਰ ਤੋਂ ਟਰੋਲ, ਮਜੀਠੀਆ ਦੇ ਫੈਨਸ ਵੱਲੋਂ ਹੌਸਲਾ, ਸੁਨੰਦਾ ਦਾ ਰਿਲੇਸ਼ਨਸ਼ਿਪ ਵਾਇਰਲ, ਲੋਕ ਕਰ ਰਹੇ ਇਹ ਕਮੈਂਟ। ਇੱਕ ਵਾਰ ਫੇਰ ਤੋਂ ਟਰੋਲ ਕਰਨ ਵਾਲਿਆਂ ਦੇ ਹੱਥ ਭਗਵੰਤ ਮਾਨ ਤੇ ਕੇਜਰੀਵਾਲ ਲੱਗ ਚੁੱਕੇ ਨੇ, ਕਿਉਂਕਿ ਸਭ ਇਹੀ ਕਹਿ ਰਹੇ ਨੇ ਕਿ ਭਗਵੰਤ ਮਾਨ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦਾ ਹੈ ਤੇ ਇੱਕ ਵੀਡੀਓ ਵੀ ਅਜਿਹਾ ਹੀ ਕੁਝ ਦਿਖਾ ਰਹੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓਜ਼ ਦੇ ਵਿੱਚ ਇੱਕ ਇਹ ਵੀਡੀਓ ਜੋ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਕੇਜਰੀਵਾਲ ਪਤੰਗ ਚੜਾ ਰਹੇ ਨੇ ਤੇ ਉਸ ਪਤੰਗ 'ਚ ਭਗਵੰਤ ਮਾਨ ਨੂੰ ਬੰਨਿਆ ਹੋਇਆ ਹੈ। ਇਸ ਵੀਡੀਓ ਨੂੰ ਪੋਸਟ ਕਰਨ ਵਾਲੇ ਨੇ ਲਿਖਿਆ, ਪੰਜਾਬ ਦੇ ਸੀਐਮ ਦੀ ਡੋਰ ਦਿੱਲੀ ਦੇ ਹੱਥ 'ਚ। ਹਰ ਰੋਜ਼ ਇਸ ਤਰ੍ਹਾਂ ਦੀ ਵੀਡੀਓਜ਼ ਲੋਕਾਂ ਵੱਲੋਂ ਬਣਾਈਆਂ ਜਾ ਰਹੀਆਂ ਨੇ। ਕੱਲ੍ਹ ਵੀ ਇਸ ਤਰ੍ਹਾਂ ਦੀ ਪੋਸਟ ਸਾਹਮਣੇ ਆਈ ਸੀ ਜਿਸ 'ਚ ਕੇਜਰੀਵਾਲ ਤੇ ਭਗਵੰਤ ਮਾਨ ਬੈਠੇ ਪੈਗ ਲਾ ਰਹੇ ਨੇ। ਇਸ ਤਰ੍ਹਾਂ ਹਰ ਰੋਜ਼ ਲੋਕਾਂ ਵੱਲੋਂ ਟਰੋਲ ਕੀਤਾ ਜਾ ਰਿਹਾ ਹੈ। ਅਗਲੇ ਵਾਇਰਲ ਵੱਲ ਵਧਦੇ ਹਾਂ। ਅਕਾਲੀ ਆਗੂ Bikram Singh Majithia ਦੇ ਘਰ ਵਿਜੀਲੈਂਸ ਦੀ ਰੇਡ ਪੈ ਗਈ। ਅੱਜ Bikram Majithia ਦੀ ਕੋਰਟ 'ਚ ਪੇਸ਼ੀ ਸੀ, ਜਿਸ ਦੇ ਚਲਦਿਆਂ Bikram Majithia ਦੇ ਫੈਨਸ ਉਹਨਾਂ ਦੇ ਨਾਲ ਖੜ੍ਹੇ ਨੇ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਫੈਨਸ ਨੇ Bikram Majithia ਦਾ ਪੁਰਾਣਾ ਬਿਆਨ ਚੱਕ ਹੌਸਲਾ ਦਿੱਤਾ ਹੈ।
ਦੇਖੋ, ਅੰਦਰ ਕਰਕੇ ਕਿਹੜਾ ਬਾਹਰ ਨਹੀਂ ਆ ਜਾਣਾ, ਸੱਚ ਦੀ ਤਾਂ ਜਿੱਤ ਹੋਣੀ ਹੋਣੀ ਹੈ।
ਲੋਕਾਂ ਨੇ ਇਸ ਵੀਡੀਓ ਦੇ ਕਮੈਂਟ 'ਚ ਚੜ੍ਹਦੀ ਕਲਾ ਕਿਹਾ ਹੈ। ਅਕਸਰ ਇੱਕ ਆਰਟਿਸਟ ਆਪਣੇ ਪਰਸਨਲ ਲਾਈਫ ਨੂੰ ਲੋਕਾਂ 'ਚ ਸ਼ੇਅਰ ਕਰਨ ਤੋਂ ਪਰਹੇਜ਼ ਰੱਖਦਾ ਹੈ, ਕਿਉਂਕਿ ਇੱਕ ਵਾਰ ਸੋਸ਼ਲ ਮੀਡੀਆ ਤੇ ਜੋ ਚੀਜ਼ ਚਲੀ ਗਈ ਉਸ ਦਾ ਵਾਇਰਲ ਹੋਣਾ ਤੈਅ ਹੈ। ਅਜਿਹਾ ਹੀ ਕੁਝ punjabi singer ਸੁਨੰਦਾ ਸ਼ਰਮਾ ਨਾਲ ਹੋ ਰਿਹਾ ਹੈ। ਸੁਨੰਦਾ ਸ਼ਰਮਾ ਨੇ ਕੱਲ੍ਹ ਆਪਣੇ ਪਰਸਨਲ ਲਾਈਫ ਦਾ ਖੁਲਾਸਾ ਕਰਦੇ ਹੋਏ ਆਪਣੇ ਬॉयਫ੍ਰੈਂਡ ਨਾਲ ਇੱਕ ਪੋਸਟ ਪਾਈ, ਜਿਸ 'ਚ ਸੁਨੰਦਾ ਸ਼ਰਮਾ ਨੇ ਆਪਣੇ ਪਿਆਰ ਦਾ ਫੇਸ ਤਾਂ ਨਹੀਂ ਦਿਖਾਇਆ ਪਰ ਰਿਸ਼ਤੇ ਬਾਰੇ ਖੁਲਾਸਾ ਜ਼ਰੂਰ ਕੀਤਾ। ਤਸਵੀਰਾਂ 'ਚ ਸੁਨੰਦਾ ਸ਼ਰਮਾ ਨੇ ਅਲੱਗ-ਅਲੱਗ ਤਰ੍ਹਾਂ ਦੇ ਪੋਜ਼ ਦਿੱਤੇ ਨੇ। ਇਸ ਦੇ ਨਾਲ ਹੀ ਸੁਨੰਦਾ ਸ਼ਰਮਾ ਨੇ ਪੋਸਟ ਪਾ ਕੇ ਲਿਖਿਆ ਸੀ, ਉਹਨਾਂ ਨੇ ਕਿਹਾ ਸੀ ਕਿ ਹਜੇ ਕਿਸੇ ਨੂੰ ਨਹੀਂ ਦੱਸਦੇ, ਮੈਂ ਕਿਹਾ ਚਲੋ ਪੋਸਟ ਕਰਦੇ ਹਾਂ, ਊਪਸ ਨਿਊ ਬਿਗਨਿੰਗ। ਸ਼ਾਇਦ ਸੁਨੰਦਾ ਨੂੰ ਪੋਸਟ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਇੰਟਰਨੈਟ ਤੇ ਬੈਠੇ ਲੋਕਾਂ ਦੀ ਯਾਦਦਾਸ਼ਤ ਤੇਜ਼ ਹੁੰਦੀ ਹੈ। ਸੁਨੰਦਾ ਦੀ ਇਸ ਪੋਸਟ ਤੋਂ ਉਸਦੇ ਫੈਨਸ ਸੁਨੰਦਾ ਦੇ ਬॉयਫ੍ਰੈਂਡ ਦੇਖਣ ਲਈ ਉਤਸੁਕ ਹੋ ਗਏ ਤੇ ਲੋਕਾਂ ਨੇ ਲੱਭਦੇ ਲੱਭਦੇ ਲੱਭ ਹੀ ਲਿਆ। ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਹਾਂ ਜਿਸ 'ਚ ਅਸੀਂ ਨਹੀਂ ਬਲਕਿ ਫੈਨਸ ਇਹ ਦਾਅਵਾ ਕਰ ਰਹੇ ਨੇ ਕਿ ਸੁਨੰਦਾ ਦਾ ਬॉयਫ੍ਰੈਂਡ ਦਾ ਪਤਾ ਚੱਲ ਗਿਆ ਹੈ। ਲੋਕਾਂ ਨੇ ਜਦ ਤਸਵੀਰ ਦੇਖੀ ਤਾਂ ਸੇਮ ਟੂ ਸੇਮ ਇਹ ਤਸਵੀਰ ਸੁਨੰਦਾ ਦੇ ਵੱਲੋਂ ਸ਼ੇਅਰ ਕੀਤੀ ਤਸਵੀਰਾਂ ਵਾਂਗ ਹੀ ਨਜ਼ਰ ਆ ਰਹੀ ਹੈ, ਕਿਉਂਕਿ ਸੇਮ ਟੈਟੂ, ਸੇਮ ਹੇਅਰ, ਇਸ ਸਭ ਨੂੰ ਦਾ ਦੇਖਦੇ ਹੋਏ ਇਹ ਲੜਕਾ ਸੁਨੰਦਾ ਸ਼ਰਮਾ ਦਾ ਬॉयਫ੍ਰੈਂਡ ਹੀ ਲੱਗ ਰਿਹਾ ਹੈ। ਲੋਕਾਂ ਨੇ ਇਸ ਵਾਇਰਲ ਵੀਡੀਓ ਤੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਤੇ ਕਹਿਣ ਲੱਗੇ, ਛੇਤੀ ਤਲਾਕ ਹੋਇਆ ਲੈ। ਇਸ ਦੇ ਨਾਲ ਇੱਕ ਹੋਰ ਯੂਜ਼ਰ ਨੇ ਕਿਹਾ, ਇੰਨੀ ਛੇਤੀ ਤਾਂ ਅਮਰੀਕਾ ਵਾਲਿਆਂ ਨੂੰ ਲਦੇਨ ਨਹੀਂ ਲੱਭਣਾ ਜਿੰਨੇ ਛੇਤੀ ਇਹਨੂੰ ਲੱਭ ਲਿਆ। ਇੱਕ ਹੋਰ ਯੂਜ਼ਰ ਨੇ ਕਿਹਾ, ਕੁੜੀ ਸਾਡੀ ਤਾਂ ਪੱਟੀ ਗਈ, ਹੁਣ ਤਾਂ ਯਾਰਾਂ ਵਾਲੀ ਬੱਸ 'ਤੇ ਹੀ ਮੁੜੂਗੀ। ਇਸ ਤੋਂ ਪਹਿਲਾਂ ਲੋਕਾਂ ਨੇ ਕਮੈਂਟ ਕਰ ਸੁਨੰਦਾ ਦੇ ਫੈਨਸ ਇਸ ਪੋਸਟ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਸੁਨੰਦਾ ਨੂੰ ਕਮੈਂਟਸ ਕਰ ਕਿਹਾ, ਸੱਜਣਾ ਨੂੰ ਸੱਜਣ ਮਿਲ ਗਏ। ਸੁਨੰਦਾ ਨੂੰ ਕਈ ਚਾਹਣ ਵਾਲਿਆਂ ਦਾ ਦਿਲ ਵੀ ਟੁੱਟ ਗਿਆ। ਇੱਕ ਯੂਜ਼ਰ ਨੇ ਕਿਹਾ, ਹਾਏ ਰੱਬਾ, ਮੇਰਾ ਤਾਂ ਅੱਜ ਦਿਲ ਟੁੱਟ ਗਿਆ। ਖੈਰ, ਸੁਨੰਦਾ ਸ਼ਰਮਾ ਨੇ ਤਸਵੀਰਾਂ ਨੂੰ ਪੋਸਟ ਕਰ ਆਪਣੇ ਫੈਨਸ ਨੂੰ ਝਟਕਾ ਦਿੱਤਾ ਹੈ, ਕਿਉਂਕਿ ਸੁਨੰਦਾ ਦੇ ਬॉयਫ੍ਰੈਂਡ ਮਾਡਲ ਜੋਸ਼ਫ ਹੈ ਜੋ ਲੰਡਨ ਦਾ ਰਹਿਣ ਵਾਲਾ ਹੈ। ਫੈਨਸ ਦਾ ਕਹਿਣਾ ਹੈ ਕਿ ਸੁਨੰਦਾ ਸ਼ਰਮਾ ਵੀ ਪ੍ਰਿਯੰਕਾ ਚੋਪੜਾ ਦੀ ਨਕਲ ਕਰ ਰਹੀ ਹੈ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।